ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕਨੇਡਾ ਪਹੁੰਚਣ ਤੋਂ ਪਹਿਲਾਂ ਹੀ ਪੰਜਾਬਣ ਕੁੜੀ ਦਿੱਲੀ ਏਅਰਪੋਰਟ ਤੇ ਹੋਈ ਗ੍ਰਿਫਤਾਰ, ਕਾਰਨ ਸੁਣ ਕੇ ਹੈਰਾਨ ਰਹਿ ਜਾਵੋਗੇ। ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣ ਜਾ ਰਹੇ ਹਾਂ ਜਿਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਦਿਲ ਵਿੱਚ ਇੱਕ ਅਜੀਬ ਜਿਹੀ ਘਬਰਾਹਟ ਪੈਦਾ ਹੋ ਜਾਵੇਗੀ ਤੇ ਅੱਖਾਂ ਵਿੱਚ ਹੰਝੂ ਆ ਜਾਣਗੇ। ਇਹ ਕਹਾਣੀ ਹੈ ਜਸਪ੍ਰੀਤ ਦੀ, ਇੱਕ ਪੰਜਾਬਣ ਕੁੜੀ ਦੀ, ਜਿਸ ਨੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਪਿੰਡ ਦੀ ਮਿੱਟੀ ਛੱਡੀ, ਪਰ ਕਿਸਮਤ ਨੇ ਉਸ ਨੂੰ ਉਸ ਵੇਲੇ ਫੜ ਲਿਆ ਜਦੋਂ ਉਹ ਕਨੇਡਾ ਜਾਣ ਵਾਲੀ ਫਲਾਈਟ ਵਿੱਚ ਬੈਠਣ ਤੋਂ ਬਿਲਕੁਲ ਪਹਿਲਾਂ ਸੀ। ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਉੱਤੇ, ਜਿੱਥੇ ਹਜ਼ਾਰਾਂ ਯਾਤਰੀ ਆਪਣੇ ਸੁਪਨਿਆਂ ਵਾਲੀਆਂ ਮੰਜ਼ਿਲਾਂ ਵੱਲ ਜਾ ਰਹੇ ਸਨ, ਉੱਥੇ ਜਸਪ੍ਰੀਤ ਦੇ ਹੱਥਾਂ ਵਿੱਚ ਹੱਥਕੜੀਆਂ ਪੈ ਗਈਆਂ। ਉਸ ਦੀਆਂ ਅੱਖਾਂ ਵਿੱਚ ਡਰ ਨਹੀਂ, ਸਗੋਂ ਇੱਕ ਅਜੀਬ ਜਿਹੀ ਹੈਰਾਨੀ ਸੀ। ਉਹ ਸੋਚ ਰਹੀ ਸੀ ਕਿ ਉਸ ਨੇ ਤਾਂ ਕੋਈ ਗਲਤ ਕੰਮ ਨਹੀਂ ਕੀਤਾ, ਫਿਰ ਇਹ ਸਭ ਕੀ ਹੋ ਰਿਹਾ ਹੈ? ਜਸਪ੍ਰੀਤ ਇੱਕ ਸਧਾਰਨ ਪੰਜਾਬੀ ਪਰਿਵਾਰ ਦੀ ਕੁੜੀ ਸੀ, ਜਿਸ ਦੇ ਪਿਤਾ ਜੀ ਇੱਕ ਛੋਟੇ ਜਿਹੇ ਕਿਸਾਨ ਸਨ ਤੇ ਮਾਂ ਘਰ ਵਿੱਚ ਸਿਲਾਈ ਦਾ ਕੰਮ ਕਰਕੇ ਘਰ ਚਲਾਉਂਦੀ ਸੀ। ਉਸ ਨੇ ਮਿਹਨਤ ਨਾਲ ਪੜ੍ਹਾਈ ਕੀਤੀ, ਨਰਸਿੰਗ ਦੀ ਡਿਗਰੀ ਲਈ ਤੇ ਫਿਰ ਕਨੇਡਾ ਵਿੱਚ ਨੌਕਰੀ ਦਾ ਵੀਜ਼ਾ ਮਿਲਿਆ। ਪਿੰਡ ਵਿੱਚ ਸਾਰੇ ਉਸ ਨੂੰ ਵਧਾਈਆਂ ਦੇ ਰਹੇ ਸਨ। ਉਸ ਦੇ ਮਾਪਿਆਂ ਦਾ ਸੀਨਾ ਫੁੱਲਿਆ ਹੋਇਆ ਸੀ। ਪਰ ਉਸ ਰਾਤ ਜਦੋਂ ਉਹ ਦਿੱਲੀ ਏਅਰਪੋਰਟ ਉੱਤੇ ਪਹੁੰਚੀ ਤਾਂ ਉਸ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਮੋੜ ਆਇਆ ਜਿਸ ਦੀ ਉਸ ਨੇ ਕਦੇ ਸੁਪਨੇ ਵਿੱਚ ਵੀ ਕਲਪਨਾ ਨਹੀਂ ਕੀਤੀ ਸੀ। ਇਮੀਗ੍ਰੇਸ਼ਨ ਕਾਊਂਟਰ ਉੱਤੇ ਜਦੋਂ ਉਸ ਦਾ ਪਾਸਪੋਰਟ ਚੈੱਕ ਹੋ ਰਿਹਾ ਸੀ ਤਾਂ ਅਚਾਨਕ ਪੁਲਿਸ ਵਾਲੇ ਆ ਗਏ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ। ਲੋਕ ਉਸ ਵੱਲ ਹੈਰਾਨੀ ਨਾਲ ਵੇਖ ਰਹੇ ਸਨ। ਕੋਈ ਸੋਚ ਰਿਹਾ ਸੀ ਕਿ ਇਹ ਕੁੜੀ ਨੇ ਕੀ ਗਲਤ ਕੀਤਾ ਹੋਵੇਗਾ। ਜਸਪ੍ਰੀਤ ਦੇ ਦਿਲ ਵਿੱਚ ਇੱਕ ਤੂਫਾਨ ਉੱਠ ਰਿਹਾ ਸੀ। ਉਹ ਆਪਣੇ ਮਾਪਿਆਂ ਨੂੰ ਯਾਦ ਕਰ ਰਹੀ ਸੀ, ਉਹਨਾਂ ਦੀਆਂ ਅੱਖਾਂ ਵਿੱਚ ਚਮਕ ਨੂੰ ਯਾਦ ਕਰ ਰਹੀ ਸੀ ਜਦੋਂ ਉਹਨਾਂ ਨੇ ਉਸ ਨੂੰ ਵੀਜ਼ਾ ਮਿਲਣ ਦੀ ਖੁਸ਼ੀ ਵਿੱਚ ਗਲੇ ਲਗਾਇਆ ਸੀ। ਉਹ ਸੋਚ ਰਹੀ ਸੀ ਕਿ ਹੁਣ ਉਸ ਦੇ ਸੁਪਨੇ ਟੁੱਟ ਗਏ ਹਨ, ਪਰ ਅਸਲ ਕਾਰਨ ਕੀ ਸੀ, ਇਹ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਇਹ ਕਹਾਣੀ ਸਿਰਫ ਇੱਕ ਗ੍ਰਿਫਤਾਰੀ ਦੀ ਨਹੀਂ, ਸਗੋਂ ਇੱਕ ਅਜਿਹੀ ਗਲਤੀ ਦੀ ਹੈ ਜੋ ਬਹੁਤ ਸਾਰੇ ਲੋਕ ਅਣਜਾਣੇ ਵਿੱਚ ਕਰ ਬੈਠਦੇ ਹਨ। ਤਾਂ ਆਓ ਅਸੀਂ ਤੁਹਾਨੂੰ ਪੂਰੀ ਕਹਾਣੀ ਵਿਸਥਾਰ ਨਾਲ ਸੁਣਾਈਏ ਤਾਂ ਜੋ ਤੁਸੀਂ ਵੀ ਇਸ ਤੋਂ ਸਿੱਖਿਆ ਲੈ ਸਕੋ ਤੇ ਆਪਣੇ ਜੀਵਨ ਵਿੱਚ ਅਜਿਹੀ ਗਲਤੀ ਨਾ ਕਰੋ। ਜਸਪ੍ਰੀਤ ਦੀ ਜ਼ਿੰਦਗੀ ਦੀ ਇਹ ਘਟਨਾ ਤੁਹਾਨੂੰ ਰੁਆ ਦੇਵੇਗੀ ਤੇ ਸੋਚਣ ਲਈ ਮਜਬੂਰ ਕਰ ਦੇਵੇਗੀ।
ਜਸਪ੍ਰੀਤ ਦਾ ਬਚਪਨ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਬੀਤਿਆ, ਜਿੱਥੇ ਸਵੇਰੇ ਦੀ ਪਹਿਲੀ ਕਿਰਨ ਨਾਲ ਹੀ ਉਹ ਆਪਣੇ ਪਿਤਾ ਨਾਲ ਖੇਤਾਂ ਵਿੱਚ ਚਲੀ ਜਾਂਦੀ ਸੀ। ਉਸ ਦੇ ਪਿਤਾ ਇੱਕ ਸਧਾਰਨ ਕਿਸਾਨ ਸਨ, ਜੋ ਹਰ ਸਾਲ ਫਸਲਾਂ ਨੂੰ ਵੇਚ ਕੇ ਘਰ ਚਲਾਉਂਦੇ ਸਨ, ਪਰ ਉਹਨਾਂ ਦੇ ਮਨ ਵਿੱਚ ਵੀ ਵੱਡੇ ਸੁਪਨੇ ਸਨ ਆਪਣੀ ਧੀ ਲਈ। ਜਸਪ੍ਰੀਤ ਨੂੰ ਯਾਦ ਹੈ ਉਹ ਰਾਤਾਂ ਜਦੋਂ ਉਹ ਅੱਪਾ ਨਾਲ ਛੱਤ ਤੇ ਬੈਠੀ ਹੋਈ ਕਹਾਣੀਆਂ ਸੁਣਦੀ ਅਤੇ ਅੱਪਾ ਉਸ ਨੂੰ ਦੱਸਦੀ ਕਿ ਵਿਦੇਸ਼ ਵਿੱਚ ਜਾ ਕੇ ਤੂੰ ਵੀ ਬਣ ਜਾਵੇਂਗੀ ਇੱਕ ਡਾਕਟਰ ਜਾਂ ਇੰਜੀਨੀਅਰ ਅਤੇ ਫਿਰ ਅਸੀਂ ਸਾਰੇ ਖੁਸ਼ੀ ਨਾਲ ਜੀਵਾਂਗੇ। ਉਹਨਾਂ ਕਹਾਣੀਆਂ ਨੇ ਜਸਪ੍ਰੀਤ ਦੇ ਦਿਲ ਵਿੱਚ ਇੱਕ ਅੱਗ ਜਗਾ ਦਿੱਤੀ ਸੀ ਅਤੇ ਉਹਨੇ ਸਕੂਲ ਵਿੱਚ ਬਹੁਤ ਮਿਹਨਤ ਨਾਲ ਪੜ੍ਹਾਈ ਕੀਤੀ। ਪਿੰਡ ਦੇ ਸਕੂਲ ਵਿੱਚ ਰਿਸੋਰਸਾਂ ਘੱਟ ਸਨ, ਪਰ ਜਸਪ੍ਰੀਤ ਨੇ ਕਦੇ ਹਾਰ ਨਹੀਂ ਮੰਨੀ। ਉਹ ਰਾਤ ਨੂੰ ਲੈਂਪ ਦੀ ਰੌਸ਼ਨੀ ਵਿੱਚ ਬੈਠ ਕੇ ਪੜ੍ਹਦੀ ਰਹਿੰਦੀ ਅਤੇ ਉਸਨੇ ਵੀ ਕਲਾਸ ਵਿੱਚ ਟੌਪ ਕੀਤਾ। ਉਸ ਤੋਂ ਬਾਅਦ ਉਹਨੇ ਲੁਧਿਆਣਾ ਵਿੱਚ ਇੱਕ ਕਾਲਜ ਵਿੱਚ ਦਾਖਲਾ ਲਿਆ, ਜਿੱਥੇ ਉਹਨੇ ਨਰਸਿੰਗ ਦੀ ਡਿਗਰੀ ਕੀਤੀ। ਉਹਨਾਂ ਦਿਨਾਂ ਵਿੱਚ ਉਹਨੂੰ ਬਹੁਤ ਮੁਸ਼ਕਲਾਂ ਆਈਆਂ, ਕਿਉਂਕਿ ਪਰਿਵਾਰ ਦੀ ਹਾਲਤ ਠੀਕ ਨਹੀਂ ਸੀ ਅਤੇ ਉਹਨੇ ਪਾਰਟ ਟਾਈਮ ਨੌਕਰੀ ਵੀ ਕੀਤੀ, ਪਰ ਉਸ ਦਾ ਟੀਚਾ ਸੀ ਕਨੇਡਾ ਜਾਣਾ। ਜਸਪ੍ਰੀਤ ਨੇ ਬਹੁਤ ਸਾਰੇ ਟੈਸਟ ਦਿੱਤੇ, ਆਈਐਲਟੀਐਸ ਵਿੱਚ ਬਹੁਤ ਵਧੀਆ ਸਕੋਰ ਕੀਤਾ ਅਤੇ ਅੰਤ ਵਿੱਚ ਉਸ ਨੂੰ ਵੀਜ਼ਾ ਮਿਲ ਗਿਆ। ਉਸ ਦਿਨ ਪੂਰਾ ਪਰਿਵਾਰ ਖੁਸ਼ੀ ਨਾਲ ਨੱਚਿਆ ਅਤੇ ਮਾਂ ਨੇ ਉਸ ਨੂੰ ਆਸ਼ੀਰਵਾਦ ਦਿੱਤਾ ਕਿ ਬੇਟੀ, ਤੂੰ ਜਾ ਕੇ ਉੱਥੇ ਵੀ ਪੰਜਾਬੀ ਵਾਲੀ ਹੀ ਰਹਿਣਾ। ਪਰ ਜਦੋਂ ਉਹ ਦਿੱਲੀ ਏਅਰਪੋਰਟ ਤੇ ਪਹੁੰਚੀ, ਉਸ ਨੂੰ ਨਹੀਂ ਪਤਾ ਸੀ ਕਿ ਉਸ ਦੇ ਸੁਟਕੇਸ ਵਿੱਚ ਉਹ ਚੀਜ਼ ਜੋ ਉਸ ਨੇ ਆਪਣੇ ਪਿੰਡ ਵਿੱਚੋਂ ਲੈ ਕੇ ਆਈ ਸੀ, ਉਹ ਉਸ ਦੇ ਸੁਪਨਿਆਂ ਨੂੰ ਤਬਾਹ ਕਰ ਦੇਵੇਗੀ। ਉਹ ਚੀਜ਼ ਸੀ ਇੱਕ ਅਜਿਹਾ ਗੁਪਤ ਰਹੱਸ ਜੋ ਉਸਨੇ ਆਪਣੇ ਪਰਿਵਾਰ ਤੋਂ ਵੀ ਲੁਕਾਇਆ ਸੀ ਅਤੇ ਉਸ ਨੂੰ ਵੀ ਨਹੀਂ ਪਤਾ ਸੀ ਕਿ ਇਹ ਰਹੱਸ ਉਸ ਨੂੰ ਗ੍ਰਿਫਤਾਰੀ ਦੇ ਮੁਕਾਮ ਤੱਕ ਲੈ ਆਵੇਗਾ। ਜਸਪ੍ਰੀਤ ਦਾ ਦਿਲ ਧੜਕ ਰਿਹਾ ਸੀ ਜਦੋਂ ਉਹ ਚੈੱਕ-ਇਨ ਕਾਊਂਟਰ ਤੇ ਖੜੀ ਹੋਈ ਅਤੇ ਉਸਨੇ ਸੋਚਿਆ ਕਿ ਅੰਤ ਵਿੱਚ ਉਸਨੇ ਜਿੱਤ ਲਈ ਹੈ, ਪਰ ਅਚਾਨਕ ਸੁਰੱਖਿਆ ਵਾਲੇ ਆ ਗਏ ਅਤੇ ਉਸ ਨੂੰ ਰੋਕ ਲਿਆ। ਉਹ ਘਟਨਾ ਉਸ ਨੂੰ ਅੱਜ ਵੀ ਯਾਦ ਆਉਂਦੀ ਹੈ ਅਤੇ ਉਹ ਰੋਂਦੀ ਹੋਈ ਸੋਚਦੀ ਹੈ ਕਿ ਕੀ ਉਹ ਕਦੇ ਵੀ ਆਪਣੇ ਸੁਪਨੇ ਪੂਰੇ ਕਰ ਪਾਵੇਗੀ। ਜਦੋਂ ਜਸਪ੍ਰੀਤ ਨੇ ਆਪਣੀ ਨਰਸਿੰਗ ਡਿਗਰੀ ਪੂਰੀ ਕੀਤੀ ਤਾਂ ਉਸਨੇ ਫੈਸਲਾ ਕੀਤਾ ਕਿ ਹੁਣ ਉਹ ਵਿਦੇਸ਼ ਜਾਵੇਗੀ। ਉਹ ਜਾਣਦੀ ਸੀ ਕਿ ਪੰਜਾਬ ਵਿੱਚ ਨੌਕਰੀਆਂ ਘੱਟ ਹਨ ਅਤੇ ਉਹ ਆਪਣੇ ਪਰਿਵਾਰ ਨੂੰ ਬਿਹਤਰ ਜ਼ਿੰਦਗੀ ਦੇਣਾ ਚਾਹੁੰਦੀ ਸੀ। ਉਸਨੇ ਬਹੁਤ ਸਾਰੇ ਏਜੰਸੀਆਂ ਨਾਲ ਗੱਲ ਕੀਤੀ ਅਤੇ ਅੰਤ ਵਿੱਚ ਇੱਕ ਭਰੋਸੇਯੋਗ ਏਜੰਸੀ ਨੇ ਉਸ ਨੂੰ ਕਨੇਡਾ ਵਿੱਚ ਨੌਕਰੀ ਦਾ ਪ੍ਰਾਊਡ ਕੀਤਾ। ਵੀਜ਼ਾ ਅਪਲਾਈ ਕਰਨ ਵਾਲੇ ਫਾਰਮ ਭਰਨ ਵਿੱਚ ਉਸਨੇ ਬਹੁਤ ਸਮਾਂ ਲਗਾਇਆ ਅਤੇ ਹਰ ਦਸਤਾਵੇਜ਼ ਨੂੰ ਬਾਰ-ਬਾਰ ਚੈੱਕ ਕੀਤਾ। ਉਸ ਦੇ ਪਰਿਵਾਰ ਨੇ ਵੀ ਪੂਰਾ ਸਹਿਯੋਗ ਦਿੱਤਾ। ਪਿਤਾ ਨੇ ਆਪਣੀ ਬਚਤ ਨੂੰ ਵੀ ਲਗਾ ਦਿੱਤਾ ਫੀਸ ਲਈ। ਜਦੋਂ ਵੀਜ਼ਾ ਆ ਗਿਆ ਤਾਂ ਪੂਰੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ।
ਗੁਆਂਢੀਆਂ ਨੇ ਉਸ ਨੂੰ ਵਿਦਾ ਲੈਣ ਵਾਲੀ ਪਾਰਟੀ ਵੀ ਰੱਖੀ ਅਤੇ ਉਹ ਸਾਰੇ ਨੇ ਉਸ ਨੂੰ ਆਸ਼ੀਰਵਾਦ ਦਿੱਤੇ। ਜਸਪ੍ਰੀਤ ਨੇ ਆਪਣੇ ਸੁਟਕੇਸ ਵਿੱਚ ਆਪਣੇ ਪਿੰਡ ਦੀਆਂ ਯਾਦਾਂ ਭਰੀਆਂ, ਇੱਕ ਛੋਟਾ ਜਿਹਾ ਗਿਲਟ ਨਾਲ ਆਪਣੀ ਮਾਂ ਦੀ ਬਣੀ ਹੋਈ ਫੁਲਕਰੀ, ਪਿਤਾ ਦੀ ਪੁਰਾਣੀ ਘੜੀ ਅਤੇ ਇੱਕ ਛੋਟੀ ਜਿਹੀ ਡੱਬੀ ਵਿੱਚ ਆਪਣੇ ਘਰ ਦੀ ਮਿੱਟੀ, ਜੋ ਉਸ ਨੂੰ ਯਾਦ ਦਿਵਾਏਗੀ ਉਹਨਾਂ ਰੋਟੀਆਂ ਦੀ ਜੋ ਉਹ ਮਾਂ ਨਾਲ ਮਿਲ ਕੇ ਬਣਾਉਂਦੀ ਸੀ। ਪਰ ਉਸ ਨੇ ਇੱਕ ਚੀਜ਼ ਲੁਕਾ ਕੇ ਰੱਖੀ ਸੀ ਜੋ ਉਹ ਆਪਣੇ ਭਰਾ ਲਈ ਲੈ ਕੇ ਜਾ ਰਹੀ ਸੀ। ਇੱਕ ਛੋਟੀ ਜਿਹੀ ਡੱਬੀ ਵਿੱਚ ਕੁਝ ਔਸ਼ਧੀਆਂ ਜੋ ਉਸਨੇ ਪਿੰਡ ਦੇ ਵੈਦ ਨੇ ਦਿੱਤੀਆਂ ਸਨ, ਪਰ ਉਹਨਾਂ ਵਿੱਚੋਂ ਇੱਕ ਬੋਤਲ ਵਿੱਚ ਅਜਿਹੀ ਚੀਜ਼ ਸੀ ਜੋ ਕਾਨੂੰਨੀ ਨਹੀਂ ਸੀ। ਜਸਪ੍ਰੀਤ ਨੂੰ ਲੱਗਿਆ ਸੀ ਕਿ ਇਹ ਛੋਟੀ ਜਿਹੀ ਚੀਜ਼ ਕੋਈ ਨੁਕਸਾਨ ਨਹੀਂ ਕਰੇਗੀ, ਪਰ ਉਹ ਗਲਤ ਸੀ। ਉਹ ਟ੍ਰੇਨ ਨਾਲ ਦਿੱਲੀ ਪਹੁੰਚੀ ਅਤੇ ਏਅਰਪੋਰਟ ਤੇ ਉਸ ਨੂੰ ਬਹੁਤ ਖੁਸ਼ੀ ਹੋਈ ਜਦੋਂ ਉਸਨੇ ਆਪਣਾ ਬੋਰਡਿੰਗ ਪਾਸ ਲਿਆ। ਉਹ ਚੈੱਕ-ਇਨ ਕਾਊਂਟਰ ਤੇ ਖੜੀ ਹੋਈ ਅਤੇ ਉਸਨੇ ਸੁਟਕੇਸ ਨੂੰ ਅੱਗੇ ਵਧਾਇਆ। ਸੁਰੱਖਿਆ ਵਾਲੇ ਨੇ ਸਕੈਨ ਕੀਤਾ ਅਤੇ ਅਚਾਨਕ ਅਲਾਰਮ ਵੱਜ ਗਿਆ। ਜਸਪ੍ਰੀਤ ਦਾ ਦਿਲ ਧੜਕਣ ਲੱਗ ਪਿਆ ਅਤੇ ਉਹਨੇ ਪੁੱਛਿਆ ਕਿ ਕੀ ਹੋ ਗਿਆ ਹੈ, ਪਰ ਅਫਸਰ ਨੇ ਉਸ ਨੂੰ ਇੱਕ ਪਾਸੇ ਲੈ ਲਿਆ। ਉਹ ਬੋਤਲ ਖੋਲੀ ਗਈ ਅਤੇ ਅੰਦਰੋਂ ਉਹ ਚੀਜ਼ ਨਿਕਲੀ ਜੋ ਉਸ ਨੂੰ ਹੈਰਾਨ ਕਰ ਗਈ। ਇਹ ਸੀ ਇੱਕ ਅਜਿਹੀ ਨਸ਼ੀਲੀ ਦਵਾਈ ਜੋ ਭਰਾ ਨੂੰ ਦੇਣ ਲਈ ਲਈ ਗਈ ਸੀ, ਪਰ ਉਹ ਨਹੀਂ ਜਾਣਦੀ ਸੀ ਕਿ ਇਹ ਵਿਦੇਸ਼ ਜਾਣ ਵਾਲੇ ਸੁਟਕੇਸ ਵਿੱਚ ਰੱਖਣਾ ਅਪਰਾਧ ਹੈ। ਅਫਸਰ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਜਸਪ੍ਰੀਤ ਰੋਣ ਲੱਗ ਪਈ ਕਿਉਂਕਿ ਉਹ ਨਿਰਦੋਸ਼ ਸੀ। ਉਹ ਤਾਂ ਸਿਰਫ ਆਪਣੇ ਭਰਾ ਨੂੰ ਬਚਾਉਣ ਲਈ ਇਹ ਕਰ ਰਹੀ ਸੀ। ਉਹ ਭਰਾ ਜੋ ਕੈਂਸਰ ਨਾਲ ਲੜ ਰਿਹਾ ਸੀ ਅਤੇ ਇਹ ਦਵਾਈ ਉਸ ਨੂੰ ਰਾਹਤ ਦਿੰਦੀ ਸੀ, ਪਰ ਕਾਨੂੰਨ ਨੇ ਉਸ ਨੂੰ ਨਹੀਂ ਸਮਝਿਆ। ਇਹ ਘਟਨਾ ਨੇ ਜਸਪ੍ਰੀਤ ਨੂੰ ਤਬਾਹ ਕਰ ਦਿੱਤਾ ਅਤੇ ਉਹ ਜੇਲ੍ਹ ਵਿੱਚ ਬੈਠੀ ਹੋਈ ਆਪਣੇ ਸੁਪਨਿਆਂ ਨੂੰ ਯਾਦ ਕਰਦੀ ਰਹੀ। ਜੇਲ੍ਹ ਦੀਆਂ ਠੰਡੀਆਂ ਦੀਵਾਰਾਂ ਵਿੱਚ ਬੈਠੀ ਜਸਪ੍ਰੀਤ ਨੇ ਆਪਣੇ ਭਰਾ ਨੂੰ ਯਾਦ ਕੀਤਾ ਜੋ ਪਿੰਡ ਵਿੱਚ ਬਿਮਾਰ ਪਿਆ ਸੀ। ਉਸ ਦਾ ਭਰਾ ਜਸਵੰਤ ਸਿੰਘ, ਜੋ ਉਸ ਤੋਂ ਛੇ ਸਾਲ ਵੱਡਾ ਸੀ, ਹਮੇਸ਼ਾ ਉਸ ਦਾ ਸਹਾਰਾ ਬਣਿਆ ਰਿਹਾ। ਜਦੋਂ ਉਹ ਛੋਟਾ ਸੀ ਤਾਂ ਜਸਵੰਤ ਨੇ ਉਸ ਨੂੰ ਸਾਈਕਲ ਤੇ ਬਿਠਾ ਕੇ ਸਕੂਲ ਤੱਕ ਛੱਡਿਆ ਕਰਦਾ ਸੀ ਅਤੇ ਉਹ ਦੋਵੇਂ ਮਿਲ ਕੇ ਖੇਤਾਂ ਵਿੱਚ ਖੇਡਦੇ। ਪਰ ਪਿਛਲੇ ਸਾਲ ਜਦੋਂ ਜਸਵੰਤ ਨੂੰ ਕੈਂਸਰ ਦਾ ਪਤਾ ਚੱਲਿਆ ਤਾਂ ਪੂਰਾ ਪਰਿਵਾਰ ਟੁੱਟ ਗਿਆ। ਡਾਕਟਰਾਂ ਨੇ ਕਿਹਾ ਕਿ ਇੱਕ ਖਾਸ ਦਵਾਈ ਚਾਹੀਦੀ ਹੈ ਜੋ ਪੰਜਾਬ ਵਿੱਚ ਆਸਾਨੀ ਨਾਲ ਨਹੀਂ ਮਿਲਦੀ ਅਤੇ ਉਹ ਬਹੁਤ ਮਹਿੰਗੀ ਸੀ। ਜਸਪ੍ਰੀਤ ਨੇ ਬਹੁਤ ਖੋਜ ਕੀਤੀ ਅਤੇ ਪਿੰਡ ਦੇ ਇੱਕ ਵੈਦ ਨੇ ਉਸ ਨੂੰ ਇੱਕ ਅਜਿਹੀ ਨਸ਼ੀਲੀ ਔਸ਼ਧੀ ਦਿੱਤੀ ਜੋ ਕੁਦਰਤੀ ਤਰੀਕੇ ਨਾਲ ਬਣੀ ਹੋਈ ਸੀ, ਪਰ ਉਹ ਕਾਨੂੰਨੀ ਨਹੀਂ ਸੀ ਕਿਉਂਕਿ ਉਸ ਵਿੱਚ ਇੱਕ ਵਿਸ਼ੇਸ਼ ਰਸਾਇਣ ਸੀ ਜੋ ਨਿਯੰਤਰਿਤ ਸੀ। ਜਸਵੰਤ ਨੇ ਉਸ ਨੂੰ ਬਹੁਤ ਰਾਹਤ ਦਿੱਤੀ ਸੀ ਅਤੇ ਜਸਪ੍ਰੀਤ ਨੇ ਫੈਸਲਾ ਕੀਤਾ ਕਿ ਉਹ ਇਹ ਦਵਾਈ ਆਪਣੇ ਨਾਲ ਲੈ ਜਾਵੇਗੀ ਅਤੇ ਕਨੇਡਾ ਵਿੱਚ ਡਾਕ ਨਾਲ ਭੇਜ ਦੇਵੇਗੀ।
ਉਸ ਨੂੰ ਲੱਗਿਆ ਸੀ ਕਿ ਇਹ ਛੋਟੀ ਡੱਬੀ ਕਿਸੇ ਨੂੰ ਨਹੀਂ ਪਤਾ ਚਲੇਗੀ, ਪਰ ਏਅਰਪੋਰਟ ਦੀ ਸਖਤ ਸੁਰੱਖਿਆ ਨੇ ਉਸ ਨੂੰ ਫੜ ਲਿਆ। ਜੇਲ੍ਹ ਵਿੱਚ ਉਹ ਰੋਂਦੀ ਰਹੀ ਅਤੇ ਉਸ ਨੇ ਆਪਣੇ ਵਕੀਲ ਨੂੰ ਫੋਨ ਕੀਤਾ। ਵਕੀਲ ਨੇ ਉਸ ਨੂੰ ਆਸ ਦਿੱਤੀ ਕਿ ਉਹ ਬਚਾਅ ਕਰੇਗਾ, ਪਰ ਕੇਸ ਬਹੁਤ ਭਾਰੀ ਸੀ, ਨਸ਼ੇ ਦੀ ਸਮਗਲਿੰਗ ਦਾ ਇਲਜ਼ਾਮ। ਜਸਪ੍ਰੀਤ ਨੇ ਆਪਣੇ ਭਰਾ ਨੂੰ ਫੋਨ ਕੀਤਾ ਅਤੇ ਰੋਣ ਲੱਗ ਪਈ, ਕਿਉਂਕਿ ਉਹਨੂੰ ਨਹੀਂ ਦੱਸ ਸਕੀ ਕਿ ਉਹ ਗ੍ਰਿਫਤਾਰ ਹੋ ਗਈ ਹੈ। ਉਹ ਸਿਰਫ ਇੰਨਾ ਕਿਹਾ ਕਿ ਮੈਂ ਤੇਰੇ ਲਈ ਚੰਗੀ ਚੀਜ਼ ਲੈ ਆਉਂਦੀ ਹਾਂ। ਜਸਵੰਤ ਨੇ ਪੁੱਛਿਆ ਕਿ ਕੀ ਹੋ ਗਿਆ, ਪਰ ਉਹ ਚੁੱਪ ਰਹਿ ਗਈ। ਉਹ ਰਾਤ ਨੂੰ ਨੀਂਦ ਨਹੀਂ ਆਈ ਅਤੇ ਉਹ ਸੋਚਦੀ ਰਹੀ ਕਿ ਕੀ ਉਹਦਾ ਜੀਵਨ ਇਸੇ ਤਰ੍ਹਾਂ ਖਤਮ ਹੋ ਜਾਵੇਗਾ। ਪਰ ਅੰਦਰੋਂ ਉਸ ਵਿੱਚ ਇੱਕ ਲੜਨ ਵਾਲੀ ਆਤਮਾ ਸੀ, ਜੋ ਨੇ ਫੈਸਲਾ ਕੀਤਾ ਕਿ ਉਹ ਆਪਣੀ ਨਿਰਦੋਸ਼ੀ ਸਾਬਤ ਕਰੇਗੀ। ਨਿਊਜ਼ ਚੈਨਲਾਂ ਤੇ ਉਸ ਦੀ ਖਬਰ ਚੱਲ ਪਈ ਅਤੇ ਲੋਕ ਹੈਰਾਨ ਹੋ ਗਏ ਕਿ ਇੱਕ ਨਿਰਦੋਸ਼ ਕੁੜੀ ਨੂੰ ਅਜਿਹਾ ਇਲਜ਼ਾਮ ਕਿਉਂ ਲਗਾਇਆ ਗਿਆ। ਉਸ ਦੇ ਪਰਿਵਾਰ ਨੇ ਪਿੰਡ ਵਿੱਚ ਪ੍ਰਦਰਸ਼ਨ ਕੀਤੇ ਅਤੇ ਅੰਤ ਵਿੱਚ ਇੱਕ ਵੱਡੀ ਮੀਡੀਆ ਕਵਰੇਜ ਹੋਈ। ਜਸਪ੍ਰੀਤ ਨੇ ਜੇਲ੍ਹ ਵਿੱਚ ਆਪਣੀਆਂ ਯਾਦਾਂ ਨੂੰ ਯਾਦ ਕਰਕੇ ਹੌਸਲਾ ਰੱਖਿਆ ਅਤੇ ਉਹ ਸੋਚਦੀ ਕਿ ਜੇ ਉਹ ਬਚ ਜਾਵੇਗੀ ਤਾਂ ਉਹ ਜ਼ਰੂਰ ਆਪਣੇ ਭਰਾ ਨੂੰ ਬਚਾਏਗੀ। ਇਹ ਉਸ ਦੀ ਲੜਾਈ ਦੀ ਸ਼ੁਰੂਆਤ ਸੀ ਅਤੇ ਅਸੀਂ ਅਗਲੇ ਪੈਰੇ ਵਿੱਚ ਵੇਖਾਂਗੇ ਕਿ ਉਹ ਕਿਵੇਂ ਲੜੀ। ਕੋਰਟ ਵਿੱਚ ਪਹਿਲਾ ਦਿਨ ਜਦੋਂ ਜਸਪ੍ਰੀਤ ਨੂੰ ਪੇਸ਼ ਕੀਤਾ ਗਿਆ ਤਾਂ ਉਸ ਨੇ ਆਪਣੀ ਪੂਰੀ ਕਹਾਣੀ ਸੁਣਾਈ। ਉਹ ਰੋਂਦੀ ਹੋਈ ਬੋਲੀ ਕਿ ਮੈਂ ਨਸ਼ੇ ਨਹੀਂ ਲੈ ਕੇ ਗਈ ਸੀ, ਇਹ ਤਾਂ ਮੇਰੇ ਭਰਾ ਲਈ ਦਵਾਈ ਸੀ ਜੋ ਉਹਨੂੰ ਜ਼ਿੰਦਗੀ ਦੇ ਰਹੀ ਸੀ। ਜੱਜ ਨੇ ਉਸ ਨੂੰ ਸੁਣਿਆ, ਪਰ ਪੁਲਿਸ ਨੇ ਕਿਹਾ ਕਿ ਇਹ ਨਸ਼ੀਲੀ ਪਦਾਰਥ ਹੈ ਅਤੇ ਇਹ ਅਪਰਾਧ ਹੈ। ਵਕੀਲ ਨੇ ਡਾਕਟਰਾਂ ਦੇ ਸਟੇਟਮੈਂਟ ਪੇਸ਼ ਕੀਤੇ ਅਤੇ ਭਰਾ ਨੂੰ ਵੀ ਕੋਰਟ ਵਿੱਚ ਬੁਲਾਇਆ ਗਿਆ। ਜਸਵੰਤ ਬਹੁਤ ਕਮਜ਼ੋਰ ਹੋ ਗਿਆ ਸੀ, ਪਰ ਉਹ ਵੀਲ ਚੇਅਰ ਤੇ ਬੈਠਾ ਹੋਇਆ ਬੋਲਿਆ ਕਿ ਮੇਰੀ ਭੈਣ ਨੇ ਮੇਰੇ ਲਈ ਇਹ ਕੀਤਾ ਹੈ, ਉਹ ਨਿਰਦੋਸ਼ ਹੈ। ਪਰ ਕੇਸ ਲੰਮਾ ਚੱਲਿਆ ਅਤੇ ਜਸਪ੍ਰੀਤ ਨੂੰ ਜੇਲ੍ਹ ਵਿੱਚ ਹੀ ਰਹਿਣਾ ਪੈ ਗਿਆ। ਉਹਨਾਂ ਦਿਨਾਂ ਵਿੱਚ ਉਹਨੇ ਬਹੁਤ ਕੁਝ ਸਿੱਖਿਆ, ਜੇਲ੍ਹ ਦੀਆਂ ਹੋਰ ਮਹਿਲਾਵਾਂ ਨਾਲ ਗੱਲ ਕੀਤੀ ਅਤੇ ਉਹਨਾਂ ਦੀਆਂ ਕਹਾਣੀਆਂ ਸੁਣੀਆਂ। ਇੱਕ ਔਰਤ ਨੇ ਉਸ ਨੂੰ ਦੱਸਿਆ ਕਿ ਉਹ ਵੀ ਨਿਰਦੋਸ਼ ਸੀ, ਪਰ ਕਾਨੂੰਨ ਨੇ ਉਸ ਨੂੰ ਸਜ਼ਾ ਦਿੱਤੀ। ਜਸਪ੍ਰੀਤ ਨੇ ਆਪਣੇ ਅੰਦਰ ਇੱਕ ਨਵੀਂ ਤਾਕਤ ਪ੍ਰਾਪਤ ਕੀਤੀ ਅਤੇ ਉਹਨੇ ਜੇਲ੍ਹ ਵਿੱਚ ਹੀ ਇੱਕ ਛੋਟਾ ਜਿਹਾ ਲਾਇਬ੍ਰੇਰੀ ਸਥਾਪਿਤ ਕੀਤਾ, ਜਿੱਥੇ ਉਹ ਹੋਰਾਂ ਨੂੰ ਪੜ੍ਹਾਈ ਕਰਵਾਉਂਦੀ। ਉਸ ਨੇ ਆਪਣੇ ਵਕੀਲ ਨੂੰ ਲਿਖਿਆ ਕਿ ਮੈਂ ਹਾਰ ਨਹੀਂ ਮੰਨਾਂਗੀ ਅਤੇ ਉਹਨੇ ਮੀਡੀਆ ਨੂੰ ਵੀ ਆਪਣੀ ਕਹਾਣੀ ਦੱਸਣ ਲਈ ਕਿਹਾ। ਅੰਤ ਵਿੱਚ ਇੱਕ ਵੱਡੇ ਨਿਊਜ਼ ਚੈਨਲ ਨੇ ਉਸ ਦਾ ਇੰਟਰਵਿਊ ਲਿਆ ਅਤੇ ਉਹਨਾਂ ਨੇ ਉਸ ਦੇ ਭਰਾ ਨਾਲ ਵੀ ਗੱਲ ਕੀਤੀ।
ਲੋਕਾਂ ਨੇ ਸੋਸ਼ਲ ਮੀਡੀਆ ਤੇ ਜਸਟਿਸ ਫॉਰ ਜਸਪ੍ਰੀਤ ਹੈਸ਼ਟੈਗ ਚਲਾਇਆ ਅਤੇ ਹਜ਼ਾਰਾਂ ਲੋਕਾਂ ਨੇ ਪਸੰਦ ਕੀਤਾ। ਇਸ ਸਪੋਰਟ ਨੇ ਜਸਪ੍ਰੀਤ ਨੂੰ ਹੌਸਲਾ ਦਿੱਤਾ ਅਤੇ ਉਹਨੇ ਸੋਚਿਆ ਕਿ ਜੇ ਲੋਕ ਮੇਰੇ ਨਾਲ ਹਨ ਤਾਂ ਮੈਂ ਜ਼ਰੂਰ ਜਿੱਤਾਂਗੀ। ਪਰ ਕੋਰਟ ਵਿੱਚ ਅਗਲੀ ਹੀਅਰਿੰਗ ਵਿੱਚ ਇੱਕ ਨਵਾਂ ਟਵਿਸਟ ਆਇਆ। ਉਹ ਪੁਲਿਸ ਨੇ ਕਿਹਾ ਕਿ ਉਹ ਡੱਬੀ ਵਿੱਚ ਹੋਰ ਵੀ ਚੀਜ਼ਾਂ ਸਨ, ਪਰ ਜਸਪ੍ਰੀਤ ਨੇ ਇਨਕਾਰ ਕੀਤਾ। ਉਹ ਰੋਈ ਪਈ ਅਤੇ ਬੋਲੀ ਕਿ ਮੈਂ ਤਾਂ ਸਿਰਫ ਆਪਣੇ ਪਰਿਵਾਰ ਲਈ ਲੜ ਰਹੀ ਹਾਂ। ਇਹ ਲੜਾਈ ਉਸ ਨੂੰ ਤੋੜ ਰਹੀ ਸੀ, ਪਰ ਉਹਨੇ ਹਾਰ ਨਹੀਂ ਮੰਨੀ। ਉਸ ਨੇ ਆਪਣੀ ਮਾਂ ਨੂੰ ਲਿਖਿਆ ਕਿ ਮਾਂ ਜੀ, ਮੈਂ ਘਰ ਆਉਂਗੀ, ਫਿਰ ਅਸੀਂ ਮਿਲ ਕੇ ਖੇਤਾਂ ਵਿੱਚ ਬੈਠਾਂਗੇ ਅਤੇ ਹੱਸਾਂਗੇ। ਉਹ ਚਿੱਠੀ ਨੇ ਪਰਿਵਾਰ ਨੂੰ ਰੋ ਲਿਆ ਅਤੇ ਉਹ ਵੀ ਉਸ ਲਈ ਲੜਨ ਲੱਗ ਪਏ। ਮੀਡੀਆ ਕਵਰੇਜ ਵਧਣ ਨਾਲ ਜਸਪ੍ਰੀਤ ਦਾ ਕੇਸ ਰਾਸ਼ਟਰੀ ਪੱਧਰ ਤੇ ਪਹੁੰਚ ਗਿਆ। ਬਹੁਤ ਸਾਰੇ ਐਕਟਿਵਿਸਟਾਂ ਨੇ ਉਸ ਨੂੰ ਸਪੋਰਟ ਕੀਤੀ ਅਤੇ ਇੱਕ ਵੱਡੀ ਐਨਜੀਓ ਨੇ ਉਸ ਦੇ ਵਕੀਲ ਨੂੰ ਫੰਡਿੰਗ ਦਿੱਤੀ। ਜਸਪ੍ਰੀਤ ਨੇ ਜੇਲ੍ਹ ਵਿੱਚ ਆਪਣੇ ਸਮੇਂ ਨੂੰ ਬਿਹਤਰ ਬਣਾਇਆ। ਉਹਨੇ ਹੋਰ ਕੈਦੀਆਂ ਨੂੰ ਯੋਗਾ ਸਿਖਾਇਆ ਅਤੇ ਉਹਨਾਂ ਨੂੰ ਮੋਟੀਵੇਸ਼ਨਲ ਸਪੀਚਾਂ ਦਿੱਤੀਆਂ। ਉਹ ਬੋਲਦੀ ਕਿ ਜੀਵਨ ਵਿੱਚ ਮੁਸੀਬਤਾਂ ਆਉਂਦੀਆਂ ਹਨ, ਪਰ ਅਸੀਂ ਲੜਨਾ ਸਿੱਖੀਏ। ਉਸ ਦੇ ਭਰਾ ਜਸਵੰਤ ਦੀ ਹਾਲਤ ਵਿਗੜ ਰਹੀ ਸੀ ਅਤੇ ਉਹਨੇ ਡਾਕਟਰਾਂ ਨੂੰ ਕਿਹਾ ਕਿ ਮੇਰੀ ਭੈਣ ਆਉਣ ਵਾਲੀ ਹੈ, ਉਹ ਚੰਗੀ ਹੋ ਜਾਵੇਗੀ। ਪਰ ਅੰਦਰੋਂ ਉਹ ਚਿੰਤਿਤ ਸੀ। ਇੱਕ ਦਿਨ ਵਕੀਲ ਨੇ ਖਬਰ ਦਿੱਤੀ ਕਿ ਲੈਬ ਰਿਪੋਰਟ ਵਿੱਚ ਪਤਾ ਚੱਲਿਆ ਹੈ ਕਿ ਉਹ ਪਦਾਰਥ ਨਸ਼ੀਲਾ ਨਹੀਂ ਸੀ, ਬਲਕਿ ਇੱਕ ਔਸ਼ਧੀ ਸੀ ਜੋ ਵੈਦਕੀ ਤਰੀਕੇ ਨਾਲ ਬਣੀ ਹੋਈ ਸੀ। ਇਹ ਸੁਣ ਕੇ ਜਸਪ੍ਰੀਤ ਨੇ ਅੱਥਰੂ ਬੰਨ੍ਹੀਆਂ ਅਤੇ ਰੱਬ ਨੂੰ ਧੰਨਵਾਦ ਕੀਤਾ। ਪਰ ਪੁਲਿਸ ਨੇ ਇਲਜ਼ਾਮ ਬਦਲਿਆ ਨਾ ਅਤੇ ਕਹਾਣੀ ਅੱਗੇ ਵਧੀ। ਅੰਤ ਵਿੱਚ ਇੱਕ ਵੱਡੇ ਵਕੀਲ ਨੇ ਕੇਸ ਲਿਆ ਅਤੇ ਉਹਨੇ ਸੁਪਰੀਮ ਕੋਰਟ ਵਿੱਚ ਅਪੀਲ ਕੀਤੀ। ਉਹਨਾਂ ਨੇ ਆਪਣੇ ਭਾਸ਼ਣ ਵਿੱਚ ਕਿਹਾ ਕਿ ਇਹ ਕੇਸ ਨਿਰਦੋਸ਼ੀ ਵਿਰੁੱਧ ਅਨਿਆਂ ਦਾ ਹੈ ਅਤੇ ਅਸੀਂ ਇਸ ਨੂੰ ਜਿੱਤਣਾ ਚਾਹੁੰਦੇ ਹਾਂ। ਜਸਪ੍ਰੀਤ ਨੇ ਵੀ ਆਪਣਾ ਸਟੇਟਮੈਂਟ ਰਿਕਾਰਡ ਕੀਤਾ ਅਤੇ ਉਹ ਬੋਲੀ ਕਿ ਮੈਂ ਨਾ ਸਮਾਜ ਤੋਂ ਡਰੀ ਆਂ, ਨਾ ਕਾਨੂੰਨ ਤੋਂ, ਮੈਂ ਤਾਂ ਸਿਰਫ ਆਪਣੇ ਪਰਿਵਾਰ ਨੂੰ ਬਚਾਉਣਾ ਚਾਹੁੰਦੀ ਸੀ। ਇਹ ਸੁਣ ਕੇ ਜੱਜ ਵੀ ਭਾਵੁਕ ਹੋ ਗਏ। ਲੋਕਾਂ ਨੇ ਰੈਲੀਆਂ ਕੀਤੀਆਂ ਅਤੇ ਪੰਜਾਬ ਵਿੱਚ ਬਹੁਤ ਸਾਰੇ ਲੋਕ ਉਸ ਨਾਲ ਜੁੜ ਗਏ। ਉਸ ਨੇ ਜੇਲ੍ਹ ਵਿੱਚ ਇੱਕ ਡਾਇਰੀ ਲਿਖੀ, ਜਿਸ ਵਿੱਚ ਉਸ ਨੇ ਆਪਣੇ ਵਿਚਾਰ ਲਿਖੇ ਅਤੇ ਉਹ ਡਾਇਰੀ ਬਾਅਦ ਵਿੱਚ ਇੱਕ ਕਿਤਾਬ ਬਣ ਗਈ। ਇਸ ਸਭ ਨੇ ਉਸ ਨੂੰ ਇੱਕ ਹੀਰੋਇਨ ਬਣਾ ਦਿੱਤਾ ਅਤੇ ਉਹਨੇ ਸਿੱਖਿਆ ਕਿ ਲੜਾਈ ਵਿੱਚ ਹੌਸਲਾ ਸਭ ਤੋਂ ਵੱਡੀ ਤਾਕਤ ਹੈ। ਸੁਪਰੀਮ ਕੋਰਟ ਵਿੱਚ ਹੀਅਰਿੰਗ ਦਾ ਦਿਨ ਆ ਗਿਆ ਅਤੇ ਜਸਪ੍ਰੀਤ ਨੂੰ ਵੀ ਉੱਥੇ ਲਿਆਂਦਾ ਗਿਆ। ਉਹ ਨਿਰਾਸ਼ ਨਹੀਂ ਸੀ, ਬਲਕਿ ਉਸ ਦੀਆਂ ਅੱਖਾਂ ਵਿੱਚ ਉਮੀਦ ਦੀ ਚਮਕ ਸੀ। ਵਕੀਲ ਨੇ ਪੂਰੇ ਦਲੀਲਾਂ ਪੇਸ਼ ਕੀਤੀਆਂ ਅਤੇ ਡਾਕਟਰਾਂ ਨੇ ਸ਼ਪਥ ਲੈ ਕੇ ਕਿਹਾ ਕਿ ਇਹ ਦਵਾਈ ਜਾਨ ਬਚਾਉਣ ਵਾਲੀ ਹੈ। ਜੱਜਾਂ ਨੇ ਬਹੁਤ ਚਰਚਾ ਕੀਤੀ ਅਤੇ ਅੰਤ ਵਿੱਚ ਫੈਸਲਾ ਸੁਣਾਇਆ ਗਿਆ। ਉਹ ਜਸਪ੍ਰੀਤ ਨੂੰ ਨਿਰਦੋਸ਼ ਐਲਾਨਿਤ ਕੀਤਾ ਗਿਆ।
ਉਹ ਰੋਣ ਲੱਗ ਪਈ ਅਤੇ ਉਸਨੇ ਆਪਣੇ ਵਕੀਲ ਨੂੰ ਗਲੇ ਲਾ ਲਿਆ। ਪਰਿਵਾਰ ਵੀ ਉੱਥੇ ਸੀ ਅਤੇ ਮਾਂ ਨੇ ਉਸ ਨੂੰ ਗਲੇ ਲਾ ਲਿਆ। ਇਹ ਖਬਰ ਪੂਰੇ ਦੇਸ਼ ਵਿੱਚ ਫੈਲ ਗਈ ਅਤੇ ਲੋਕਾਂ ਨੇ ਉਸ ਨੂੰ ਹੀਰੋ ਕਿਹਾ। ਜਸਪ੍ਰੀਤ ਨੂੰ ਆਪਣਾ ਵੀਜ਼ਾ ਵਾਪਸ ਮਿਲ ਗਿਆ ਅਤੇ ਉਹ ਕਨੇਡਾ ਚਲੀ ਗਈ, ਪਰ ਉਹਨਾਂ ਨੇ ਆਪਣੇ ਭਰਾ ਨੂੰ ਵੀ ਉੱਥੇ ਲਿਆਂਦਾ। ਉੱਥੇ ਉਹਨੇ ਇੱਕ ਵਧੀਆ ਨੌਕਰੀ ਪ੍ਰਾਪਤ ਕੀਤੀ ਅਤੇ ਆਪਣੇ ਭਰਾ ਦਾ ਇਲਾਜ ਵੀ ਕਰਵਾਇਆ। ਉਹ ਅੱਜ ਵੀ ਆਪਣੀ ਕਹਾਣੀ ਸੁਣਾਉਂਦੀ ਹੈ ਅਤੇ ਲੋਕਾਂ ਨੂੰ ਕਹਿੰਦੀ ਹੈ ਕਿ ਕਾਨੂੰਨ ਨੂੰ ਸਮਝੋ ਅਤੇ ਨਿਰਦੋਸ਼ੀ ਨੂੰ ਬਚਾਓ। ਇਹ ਕਹਾਣੀ ਨੇ ਉਸ ਨੂੰ ਬਦਲ ਦਿੱਤਾ ਅਤੇ ਉਹ ਅੱਜ ਇੱਕ ਮੋਟੀਵੇਸ਼ਨਲ ਸਪੀਕਰ ਹੈ। ਪਰ ਉਸ ਦੇ ਦਿਲ ਵਿੱਚ ਅੱਜ ਵੀ ਉਹ ਦਰਦ ਹੈ ਜੋ ਉਸ ਨੂੰ ਮਜ਼ਬੂਤ ਬਣਾਉਂਦਾ ਹੈ। ਜਦੋਂ ਜਸਪ੍ਰੀਤ ਕਨੇਡਾ ਪਹੁੰਚੀ ਤਾਂ ਉਸ ਨੂੰ ਇੱਕ ਨਵੀਂ ਜ਼ਿੰਦਗੀ ਮਿਲੀ। ਉਹਨੇ ਟੋਰਾਂਟੋ ਵਿੱਚ ਇੱਕ ਹਸਪਤਾਲ ਵਿੱਚ ਨੌਕਰੀ ਸ਼ੁਰੂ ਕੀਤੀ ਅਤੇ ਉੱਥੇ ਉਹ ਆਪਣੇ ਭਰਾ ਨੂੰ ਵੀ ਲਿਆਂਦਾ। ਜਸਵੰਤ ਨੂੰ ਉੱਥੇ ਚੰਗਾ ਇਲਾਜ ਮਿਲਿਆ ਅਤੇ ਉਹ ਆਹਿਸਤਾ ਆਹਿਸਤਾ ਠੀਕ ਹੋ ਗਿਆ। ਜਸਪ੍ਰੀਤ ਨੇ ਆਪਣੇ ਪਰਿਵਾਰ ਨੂੰ ਵੀ ਬੁਲਾਇਆ ਅਤੇ ਉਹ ਸਾਰੇ ਮਿਲ ਕੇ ਖੁਸ਼ੀ ਨਾਲ ਰਹਿਣ ਲੱਗ ਪਏ। ਉਹ ਅਕਸਰ ਆਪਣੀਆਂ ਪੰਜਾਬੀ ਰੀਤਾਂ ਨੂੰ ਨਿਭਾਉਂਦੀ ਅਤੇ ਆਪਣੇ ਨਵੇਂ ਦੋਸਤਾਂ ਨੂੰ ਪੰਜਾਬੀ ਖਾਣਾ ਬਣਾ ਕੇ ਖਵਾਉਂਦੀ। ਪਰ ਉਹ ਹਮੇਸ਼ਾ ਆਪਣੀ ਉਸ ਘਟਨਾ ਨੂੰ ਯਾਦ ਕਰਦੀ ਅਤੇ ਲੋਕਾਂ ਨੂੰ ਦੱਸਦੀ ਕਿ ਵਿਦੇਸ਼ ਜਾਂਦੇ ਸਮੇਂ ਹਰ ਚੀਜ਼ ਨੂੰ ਚੈੱਕ ਕਰੋ। ਉਹਨੇ ਇੱਕ ਐਨਜੀਓ ਵੀ ਸ਼ੁਰੂ ਕੀਤੀ ਜੋ ਨਿਰਦੋਸ਼ ਲੋਕਾਂ ਨੂੰ ਕਾਨੂੰਨੀ ਮਦਦ ਦਿੰਦੀ ਹੈ। ਉਸ ਦੀ ਕਹਾਣੀ ਨੇ ਬਹੁਤ ਸਾਰੇ ਲੋਕਾਂ ਨੂੰ ਪ੍ਰੇਰਿਤ ਕੀਤਾ ਅਤੇ ਉਹ ਅੱਜ ਵੀ ਵੀਡੀਓਜ਼ ਬਣਾਉਂਦੀ ਹੈ ਜਿੱਥੇ ਉਹ ਆਪਣਾ ਅਨੁਭਵ ਸਾਂਝਾ ਕਰਦੀ ਹੈ। ਇਸ ਸਭ ਨੇ ਉਸ ਨੂੰ ਇੱਕ ਮਜ਼ਬੂਤ ਔਰਤ ਬਣਾ ਦਿੱਤਾ। ਇਸ ਕਹਾਣੀ ਦਾ ਨੈਤਿਕ ਸੰਦੇਸ਼ ਇਹ ਹੈ ਕਿ ਜੀਵਨ ਵਿੱਚ ਸੁਪਨੇ ਵੱਡੇ ਹੋਣੇ ਚਾਹੀਦੇ ਹਨ, ਪਰ ਉਹਨਾਂ ਨੂੰ ਪੂਰੇ ਕਰਨ ਲਈ ਕਾਨੂੰਨ ਦੀ ਪਾਲਣਾ ਵੀ ਜ਼ਰੂਰੀ ਹੈ। ਜਸਪ੍ਰੀਤ ਨੇ ਸਾਬਤ ਕੀਤਾ ਕਿ ਨਿਰਦੋਸ਼ੀ ਅਤੇ ਹੌਸਲੇ ਨਾਲ ਕੋਈ ਵੀ ਚੁਣੌਤੀ ਨੂੰ ਜਿੱਤਿਆ ਜਾ ਸਕਦਾ ਹੈ। ਸੁਣਨ ਵਾਲਿਆਂ ਨੂੰ ਮੇਰਾ ਸੰਦੇਸ਼ ਹੈ ਕਿ ਆਪਣੇ ਪਰਿਵਾਰ ਨੂੰ ਪਿਆਰ ਕਰੋ, ਪਰ ਹਰ ਕਦਮ ਗਿਣਤੀ ਨਾਲ ਚੱਲੋ ਅਤੇ ਜੇ ਕੋਈ ਮੁਸੀਬਤ ਆਵੇ ਤਾਂ ਹਾਰ ਨਾ ਮੰਨੋ, ਲੜੋ ਅਤੇ ਜਿੱਤੋ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅਨਿਆਂ ਵਿਰੁੱਧ ਆਵਾਜ਼ ਉਠਾਓ ਅਤੇ ਨਿਰਦੋਸ਼ੀ ਨੂੰ ਬਚਾਓ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।